ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਅਸੀਂ ਨਨਕਾਣਾ ਸਾਹਿਬ ਛੱਡਿਆ, ਸਾਡੇ ਦਿਲ ਦੇ ਵਿੱਚੋਂ, ਸਾਡੇ ਮਨਾਂ ਦੇ ਵਿੱਚੋਂ ਸਾਡੇ ਗੁਰਧਾਮ ਨਹੀਂ ਨਿਕਲੇ। ਤੇ ਉੱਨੀ ਸੌ ਬਵੰਜਾ ਦੇ ਅੰਦਰ ਸਿੱਖਾਂ ਨੇ ਆਪਣੀ ਅਰਦਾਸ ਦੇ ਅੰਦਰ ਇਹ ਸ਼ਬਦ ਲਿਖੇ ਕਿ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਪੰਥ ਨੂੰ ਬਖਸ਼ੋ। ਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਉੱਨੀ ਸੌ ਬਵੰਜਾ ਦੇ ਵਿੱਚ ਅਰਦਾਸ ਅੰਦਰ ਇਹ ਸ਼ਬਦ ਸ਼ਾਮਲ ਹੋਏ ਤੇ ਉੱਨੀ ਸੌ ਤਰਵੰਜਾ ਦੇ ਵਿੱਚ ਨਨਕਾਣਾ ਸਾਹਿਬ ਜਿਹੜਾ ਟਰਸਟ ਹੈ ਇਹ ਬਣਿਆ ਤੇ ਆਪਣੇ ਦਿਲ ਦੇ ਵਿੱਚ ਨਨਕਾਣੇ ਦੀ ਯਾਦ ਨੂੰ ਲੈ ਕੇ ਉੱਨੀ ਸੌ ਛਪੰਜਾ ਦੇ ਵਿੱਚ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਹੋਂਦ ਦੇ ਵਿੱਚ ਆਇਆ। ਤੇ ਮੈਨੂੰ ਖੁਸ਼ੀ ਆ ਕਿ ਨਨਕਾਣਾ ਸਾਹਿਬ ਦੇ ਨਾਲ ਮੋਹ ਰੱਖਣ ਵਾਲਿਆਂ ਨੇ ਗੁਰੂ ਸਾਹਿਬ ਜੀ ਦੇ ਨਾਮ ਤੇ ਜਿਹੜਾ ਕਾਲਜ ਬਣਾਇਆ, ਉਸ ਕਾਲਜ ਦੇ ਵਿੱਚ ਆਪਾਂ ਖੜੇ ਆ। ਸਾਰਿਆਂ ਨੂੰ ਗੁਰੂ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਅੱਜ ਆਪਾਂ ਤਿੰਨ ਸੌ ਪੰਜਾਹ ਸਾਲਾ ਸ੍ਰਿਸ਼ਟੀ ਦੀ ਚਾਦਰ, ਧਰਮ ਦੀ ਚਾਦਰ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ, ਤਿੰਨਾਂ ਦੀ ਸ਼ਹਾਦਤ ਦੇ ਸ਼ਹੀਦੀ ਸਾਕੇ ਨੂੰ ਤਿੰਨ ਸੌ ਪੰਜਾਹ ਸਾਲਾਂ ਨੂੰ ਯਾਦ ਕਰ ਰਹੇ ਹਾਂ। ਬੜੇ ਬੜੇ ਆਲਮ ਫਾਜ਼ਲ ਸਾਡੇ ਸਤਿੰਦਰ ਸਿੰਘ ਜੀ, ਹਰਜੋਤ ਸਿੰਘ ਜੀ, ਸਰਦਾਰ ਪਰਮਾਰ ਸਾਹਿਬ ਔਰ ਸਿੱਖ ਰਾਜਨੀਤੀ ਦੇ ਵਿੱਚ ਬੜੀ ਡੂੰਘੀ ਪਕੜ ਰੱਖਣ ਵਾਲੇ ਸਰਦਾਰ ਮਹੇਸ਼ ਇੰਦਰ ਸਿੰਘ ਜੀ ਗਰੇਵਾਲ, ਉਹਨਾਂ ਨੇ ਆਪੋ ਆਪਣੇ ਨੁਕਤੇ ਆਪਣੇ ਨਾਲ ਸਾਂਝੇ ਕੀਤੇ। ਸਾਰਿਆਂ ਨੇ ਗੁਰੂ ਵਾਲੇ ਪਾਸੇ ਤੋਂ ਕਾਫੀ ਕੁਝ ਸਾਡੇ ਨਾਲ ਸਾਂਝਾ ਕਰ ਦਿੱਤਾ, ਪਰ ਨਾਲ ਕਿਉਂਕਿ ਸਿੱਖਾਂ ਦੀ ਵੀ ਸ਼ਹਾਦਤ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਸਿੱਖਾਂ ਵਾਲੇ ਪਾਸੇ ਦੀ ਗੱਲ ਕਰਾਂ, ਕਿਉਂਕਿ ਸਿੱਖੀ ਜਿਵੇਂ ਸਰਦਾਰ ਸਤਿੰਦਰ ਸਿੰਘ ਹੋਣੀ ਦੱਸ ਰਹੇ ਸੀ, ਸਿੱਖੀ ਸਮਾਜ ਵਿੱਚੋਂ ਭੱਜਣਾ ਨਹੀਂ ਸਿਖਾਉਂਦੀ, ਸਮਾਜ ਨੂੰ ਛੱਡਣਾ ਨਹੀਂ ਸਿਖਾਉਂਦੀ। ਸਮਾਜ ਦੇ ਵਿੱਚ ਰਹਿ ਕੇ ਸਮਾਜ ਦੇ ਅੰਦਰ ਜਿਹੜੀਆਂ ਚੁਣੌਤੀਆਂ ਵਾ ਉਹਨਾਂ ਦਾ ਸਾਹਮਣਾ ਕਿਵੇਂ ਕਰਨਾ, ਇਹ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਸਿਖਾਇਆ।
ਤੇ ਜਦੋਂ ਗੁਰੂ ਆ ਤੇ ਗੁਰੂ ਦੇ ਨਾਲ ਹੀ ਸਿੱਖ ਚੱਲਦਾ। ਜੇ ਗੁਰੂ ਨਾਨਕ ਪਾਤਸ਼ਾਹ ਉਦਾਸੀਆਂ ਤੇ ਗਏ ਤੇ ਭਾਈ ਮਰਦਾਨਾ ਜੀ ਨਾਲ ਆ, ਤੇ ਜਿੱਥੇ ਗੁਰੂ ਗਿਆ ਉੱਥੇ ਸੰਗਤ ਕਾਇਮ ਹੋਈ, ਉੱਥੇ ਧਰਮਸ਼ਾਲਾ ਬਣੀ। ਭਾਵੇਂ ਗੁਰੂ ਸਰੀਰ ਕਰਕੇ ਅੱਗੇ ਚਲੇ ਗਏ, ਪਰ ਉੱਥੇ ਸੰਗਤ ਸ਼ਬਦ ਰਾਹੀਂ ਗੁਰੂ ਨਾਲ ਜੁੜੀ ਰਹੀ। ਇਸੇ ਕਰਕੇ ਉੱਨੀ ਸੌ ਨੜਿਨਵੇਂ ਦੀ ਵਿਸਾ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਮੁਲਕ ਦੇ ਹਰ ਕੋਨੇ ਦੇ ਵਿੱਚੋਂ ਸਿੱਖ ਆ ਗਿਆ ਸੀ। ਤੋ ਗੁਰੂ ਤੇ ਸਿੱਖ ਦਾ ਨਾਤਾ ਬੜਾ ਡੂੰਘਾ ਹੈ। ਸਿੱਖ ਨੂੰ ਕਦੀ ਗੁਰੂ ਤੋਂ ਦੂਰ ਨਹੀਂ ਕੀਤਾ ਜਾ ਸਕਦਾ। ਸਿੱਖ ਗੁਰੂ ਲਈ ਹੈ। ਹਾਂ, ਇਹ ਵੀ ਗੱਲ ਠੀਕ ਹੈ ਕਿ ਗੁਰੂ ਵੀ ਆਪਣੇ ਸਿੱਖ ਦੇ ਵਾਸਤੇ ਕਹਿ ਦਿੰਦਾ ਹੈ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਲੋਕੀ ਆਪਣੇ ਪੁੱਤਰਾਂ ਤੋਂ ਸਭ ਕੁਝ ਵਾਰਦੇ ਆ, ਪਰ ਸਾਡੇ ਗੁਰੂ ਨੇ ਪੁੱਤਰ ਵੀ ਸਾਡੇ ਤੋਂ ਵਾਰ ਦਿੱਤੇ। ਇਹ ਗੁਰੂ ਦਾ ਪ੍ਰੇਮ ਆ। ਤੇ ਸਿੱਖ ਦਾ ਪ੍ਰੇਮ ਵੀ ਬਹੁਤ ਵੱਡਾ। ਜਦੋਂ ਕਿਤੇ ਗੁਰੂ ਲਈ, ਸਿੱਖੀ ਲਈ ਜੂਝਣ ਦੀ ਗੱਲ ਆਈ, ਤੇ ਜਦੋਂ ਤੋਂ ਸਿੱਖੀ ਦਾ ਜਨਮ ਆ ਉਦੋਂ ਤੋਂ ਲੈ ਕੇ ਵੀਹ ਸੌ ਪੱਚੀ ਤੱਕ ਸਿੱਖ ਨੇ ਆਪਣੇ ਗੁਰੂ ਨੂੰ ਪਿੱਠ ਨਹੀਂ ਦਿੱਤੀ ਹੈ, ਕਿਉਂਕਿ ਗੁਰੂ ਦੇ ਨਾਲ ਤਿੰਨ ਸਿੱਖ ਸ਼ਹੀਦ ਹੋਏ। ਤੇ ਜਿਵੇਂ ਬਾਕੀਆਂ ਨੂੰ ਲਾਲਚ ਦਿੱਤੇ ਗਏ ਸਨ ਤੇ ਤਿੰਨ ਸਿੱਖਾਂ ਨੂੰ ਵੀ ਤੇ ਦਿੱਤੇ ਗਏ ਨਾ, ਡਰਾਵੇ ਦਿੱਤੇ ਗਏ, ਪਰ ਜਦੋਂ ਮੰਨੇ ਹੀ ਨਹੀਂ ਤਾਂ ਜਿਹੜਾ ਫਤਵਾ ਲਾਉਣ ਵਾਲਾ ਸੀ ਕਾਜ਼ੀ ਅਬਦੁਲ ਵਹਾਬ ਵੋਰਾ, ਬੜਾ ਰਿਸ਼ਵਤਖੋਰ ਤੇ ਬੇਈਮਾਨ ਬੰਦਾ, ਉਹਨੇ ਜਦੋਂ ਦੇਖਿਆ ਵੀ ਇਹਨਾਂ ਨੂੰ ਫਤਵਾ ਦੇ ਦਿੱਤਾ ਹੈ, ਇੱਕ ਦੇ ਸਰੀਰ ਨੂੰ ਆਰੇ ਦੇ ਨਾਲ ਚੀਰਨਾ, ਰੂੰ ਦੇ ਵਿੱਚ ਲਪੇਟ ਕੇ ਜਿਉਂਦਿਆਂ ਅੱਗ ਲਾਉਣੀ, ਦੇਗ ਚ ਉਬਾਲਣਾ, ਤੇ ਤਿੰਨਾਂ ਨੂੰ ਪੁੱਛਿਆ ਵੀ ਹੁਣ ਇੱਛਾ ਤੇ ਦੱਸੋ ਆਪਣੀ। ਆਖਰੀ ਰਵਾਇਤ ਸੀ ਉਦੋਂ ਵੀ ਇੱਛਾ ਆਖਰੀ ਪੁੱਛਣੀ। ਪਰ ਸਿੱਖ ਇੰਨੇ ਓਤ ਪੋਤ ਗੁਰੂ ਨਾਲ, ਉਹਨਾਂ ਤਿੰਨਾਂ ਦੀ ਇੱਕੋ ਇੱਛਾ ਸੀ। ਸਿੱਖ ਤਿੰਨ ਵਾ, ਇੱਛਾ ਇੱਕ ਵਾ ਕਿ ਜਦੋਂ ਸਾਨੂੰ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ। ਅੱਜ ਵੀ ਇਹੀ ਲੋੜ ਹੈ ਕਿ ਸਾਡੇ ਮੁਖ ਹਮੇਸ਼ਾ ਸਾਡੇ ਗੁਰੂ ਗ੍ਰੰਥ ਵੱਲ ਤੇ ਗੁਰੂ ਪੰਥ ਵੱਲ ਹੋਣ। ਗੁਰੂ ਤੋਂ ਪਹਿਲਾਂ ਗੁਰੂ ਦੇ ਸਿੱਖਾਂ ਦੀ ਸ਼ਹਾਦਤ ਹੈ।
ਇਹ ਦੱਸਦੀ ਹੈ ਕਿ ਸਿੱਖੀ ਦੇ ਵਿੱਚ ਜਿਸ ਸੰਕਲਪ ਨੂੰ ਬਾਅਦ ਵਿੱਚ ਦਸਵੇਂ ਪਾਤਸ਼ਾਹ ਨੇ ਪੱਕਾ ਕੀਤਾ ਹੈ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ, ਉਹਨੂੰ ਕਿਵੇਂ ਪਹਿਲਾਂ ਤੋਂ ਨਿਭਾਇਆ ਜਾ ਰਿਹਾ ਸੀ। ਤੋ ਆਪਾਂ ਕਿਉਂਕਿ ਸਾਰੇ ਸਿੱਖ ਕੈਟਾਗਰੀ ਚ ਆ, ਮੈਂ ਵੀ ਸਿੱਖੀ ਦੇ ਵਿੱਚ ਕੋਈ ਪੁਜਾਰੀਵਾਦ ਨਹੀਂ ਹੈ ਕਿ ਕੋਈ ਬਹੁਤ ਜ਼ਿਆਦਾ ਆਪਣੇ ਆਪ ਨੂੰ ਵੱਡਾ ਸਮਝੇ। ਇੱਥੇ ਗੁਰ ਭਾਈ ਹੈ। ਆਪਾਂ ਸਾਰੇ ਇੱਕ ਪਰਿਵਾਰ ਦੇ ਮੈਂਬਰ ਹੋਣ ਦੇ ਨਾਤੇ ਆਪਸ ਵਿੱਚ ਭੈਣ ਭਰਾ ਇੱਕ ਪਰਿਵਾਰ। ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਬੜਾ ਕੁਛ ਆਪਾਂ ਬੁਲਾਰਿਆਂ ਨੇ ਦੱਸ ਦਿੱਤਾ ਹੈ, ਧਾਰਮਿਕ ਆਜ਼ਾਦੀ ਲਈ, ਮਨੁੱਖੀ ਅਧਿਕਾਰਾਂ ਲਈ, ਅਤੇ ਕਿਉਂਕਿ ਉਦੋਂ ਮਜ਼ਲੂਮ ਧਿਰ ਹਿੰਦੂ ਸਨ ਤੇ ਉਹਨਾਂ ਦੇ ਤਿਲਕ ਤੇ ਜੰਜੂ ਨੂੰ ਲਾਹਿਆ ਜਾ ਰਿਹਾ ਸੀ, ਤੇ ਕਲਗੀਧਰ ਪਾਤਸ਼ਾਹ ਨੇ ਮੋਹਰ ਲਾਈ ਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਗਰੇਵਾਲ ਸਾਹਿਬ ਹੁਣੇ ਸਿਦਕ ਤੇ ਸਿਰੜ ਦੀ ਗੱਲ ਹੀ ਕਰ ਰਹੇ ਸੀ। ਸੀਸ ਦਿੱਤਾ, ਸਿਰੜ ਨਹੀਂ ਦਿੱਤਾ, ਔਰ ਉਹ ਗੁਰੂ ਦਾ ਸਿਰੜ ਅੱਜ ਵੀ ਸਿੱਖਾਂ ਦੇ ਵਿੱਚ ਵਰਤਦਾ ਹੈ। ਇਹ ਕਾਲਜ ਤੋਂ ਮੈਨੂੰ ਪਤਾ ਹੈ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਚੰਗੇ ਯੋਧੇ ਪੈਦਾ ਹੋਏ ਆ, ਜਿਨ੍ਹਾਂ ਨੇ ਸਿੱਖੀ ਸਿਰੜ ਨੂੰ ਨਿਭਾਇਆ ਵਾ। ਇਹ ਗੁਰੂ ਦਾ ਸਿਰੜ ਹਮੇਸ਼ਾ ਹੀ ਸਿੱਖਾਂ ਦੇ ਵਿੱਚ ਵਰਤਦਾ ਰਹੇਗਾ। ਮਟਨ ਸਾਹਿਬ ਦੀ ਗੱਲ ਹੋ ਰਹੀ ਸੀ, ਮੈਂ ਪਰਸੋਂ ਚੌਥ ਵੀ ਜਾ ਕੇ ਆਇਆ, ਪਹਿਲਾਂ ਵੀ ਤਕਰੀਬਨ ਡੇਢ ਮਹੀਨਾ ਪਹਿਲਾਂ ਗਿਆ ਸੀ। ਕਸ਼ਮੀਰ ਦੇ ਵਿੱਚ ਜਿੰਨੀ ਵੀ ਸਿੱਖੀ ਆ, ਉਹ ਪੰਡਤ ਬ੍ਰਹਮਦਾਸ ਜਾਂ ਪੰਡਤ ਬ੍ਰਹਮਦੱਤ ਕਈ ਆਖਦੇ, ਉਹਨਾਂ ਰਾਹੀਂ ਫੈਲਦੀ, ਉਹਨੇ ਸਿੱਖੀ ਧਾਰਨ ਕੀਤੀ। ਇਥੋਂ ਤੱਕ ਕਿ ਮਟਨ ਦਾ ਨਾਮ ਵੀ ਗੁਰੂ ਨਾਨਕ ਸਾਹਿਬ ਨੇ ਰੱਖਿਆ ਵਾ, ਪਹਿਲਾ ਨਾਮ ਇਹਦਾ ਮਟਨ ਨਹੀਂ ਹੈ। ਜਦੋਂ ਬ੍ਰਹਮਦਾਸ ਝੁਕਿਆ ਗੁਰੂ ਅੱਗੇ ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤੂੰ ਮਿਟ ਗਿਆ, ਪੂਰਾ ਮਿਟ ਗਿਆ? ਤਾਂ ਉਹ ਕਹਿੰਦਾ, ਹਾਂ ਪਾਤਸ਼ਾਹ, ਮੈਂ ਪੂਰਾ ਮਿਟ ਗਿਆ। ਤੇ ਮਿਟ ਗਿਆ ਤੋਂ ਨਾਮ ਬਣਿਆ ਸ਼੍ਰੀ ਮਟਨ ਸਾਹਿਬ। ਕਿਉਂਕਿ ਬ੍ਰਹਮਦਾਸ ਨੇ ਸਿੱਖੀ ਧਾਰਨ ਕੀਤੀ ਤੇ ਭਾਈ ਕਿਰਪਾ ਰਾਮ ਵੀ ਸਿੱਖ ਹੀ ਸੀ। ਉਹਨਾਂ ਦੇ ਕੋਲ ਕਸ਼ਮੀਰੀ ਪੰਡਤ ਆਏ ਆ ਤੇ ਉਹ ਗੁਰੂ ਨਾਨਕ ਦੇ ਘਰ ਨਾਲ ਜੁੜੇ ਆ।
ਤੇ ਉਹਨਾਂ ਨੇ ਕਿਹਾ ਵੀ ਹੁਣ ਤੇ ਤੁਹਾਡਾ ਹੋਰ ਕੋਈ ਸਹਾਰਾ ਨਹੀਂ, ਗੁਰੂ ਨਾਨਕ ਦਾ ਘਰ ਹੀ ਆ। ਵੇਖੋ, ਉਦੋਂ ਵੀ ਸੋਲਾਂ ਸੌ ਪਝੱਤਰ ਚ ਵੀ ਸਭਨਾਂ ਦਾ ਸਹਾਰਾ ਗੁਰੂ ਨਾਨਕ ਪਾਤਸ਼ਾਹ ਦਾ ਘਰ ਸੀ ਤੇ ਅੱਜ ਵੀ ਸਭਨਾਂ ਦਾ ਸਹਾਰਾ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦਾ ਘਰ ਹੈ। ਕੋਈ ਆਫਤ ਆ ਜੇ, ਕੋਈ ਮੁਸ਼ਕਲ ਆ ਜੇ, ਸਾਡੇ ਤਰਜ਼ੇ ਜ਼ਿੰਦਗੀ ਦੇ ਵਿੱਚ ਅਜੇ ਵੀ ਗੁਰੂ ਦੀ ਸਿੱਖੀ ਦੀ ਮਹਿਕ ਹੈ, ਸੁਗੰਧੀ ਹੈ। ਹਰ ਥਾਂ ਦੇ ਉੱਤੇ ਤੁਹਾਨੂੰ ਸਿੱਖ ਡਟਿਆ ਹੋਇਆ ਸੇਵਾ ਕਰਦਾ ਔਰ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਕੋਵਿਡ ਉੱਨੀ ਦੇ ਵਿੱਚ, ਜਿਹਨੂੰ ਕਰੋਨਾ ਕਾਲ ਕਹਿੰਦੇ, ਉਦੋਂ ਸਾਡੇ ਸਿੱਖਾਂ ਨੇ ਬਹੁਤ ਗੁਰੂ ਦੇ ਪੂਰਨਿਆਂ ਤੇ ਚੱਲ ਕੇ ਦੁਨੀਆ ਨੂੰ ਦੱਸਿਆ ਵੀ ਅਸੀਂ ਅੱਜ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਦੂਜਿਆਂ ਦੇ ਵਾਸਤੇ ਸੇਵਾ ਕਰਦਿਆਂ ਆਪਣੇ ਆਪ ਨੂੰ ਜੋਖਮ ਦੇ ਵਿੱਚ ਪਾ ਸਕਦੇ। ਸਾਰੇ ਪਾਸੇ ਦੁਨੀਆ ਦੇ ਵਿੱਚ ਇਹਦੀ ਚਰਚਾ ਵੀ ਹੋਈ। ਤਾਂ ਅੱਜ ਜਦੋਂ ਅਸੀਂ ਸੱਚੇ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਮਨਾ ਰਹੇ ਹਾਂ ਸ਼ਹੀਦੀ, ਆਪਣੇ ਜ਼ਿਹਨ ਦੇ ਵਿੱਚ ਰੱਖਣਾ, ਸਾਡੇ ਗੁਰੂ ਨੇ ਤਿਲਕ ਤੇ ਜੰਜੂ ਧਾਰਮਿਕ ਆਜ਼ਾਦੀ, ਧਾਰਮਿਕ ਅਧਿਕਾਰਾਂ, ਮਨੁੱਖੀ ਹੱਕਾਂ ਲਈ ਸ਼ਹਾਦਤ ਦਿੱਤੀ। ਅਸੀਂ ਵੀ ਆਪਣੀ ਪਛਾਣ ਦੇ ਨਾਲ ਕਦੀ ਸਮਝੌਤਾ ਨਹੀਂ ਕਰਨਾ। ਜਿਹੜੀ ਪਛਾਣ ਸਾਨੂੰ ਸਾਡੇ ਗੁਰੂ ਨੇ ਦਿੱਤੀ। ਅੱਜ ਕੱਲ੍ਹ ਇੱਕ ਨਵੀਂ ਪ੍ਰੈਕਟਿਸ ਚੱਲ ਰਹੀ ਆ ਸਰਕਾਰਾਂ ਵੱਲੋਂ। ਸਿੱਖ ਚਾਹੀਦੇ, ਉਹਨਾਂ ਨੂੰ ਪਤਾ ਹੈ ਵੀ ਇਹਨਾਂ ਤੋਂ ਬਿਨਾਂ ਗੱਲ ਨਹੀਂ ਬਣਦੀ, ਪਰ ਸਿੱਖ ਉਹ ਚਾਹੀਦੇ ਜਿਹੜੇ ਦਿੱਲੀ ਦੀ ਤੇ ਨਾਗਪੁਰ ਦੀ ਬੋਲੀ ਬੋਲਣ, ਜਿਹੜੇ ਅਨੰਦਪੁਰ ਸਾਹਿਬ ਦੀ ਤੇ ਅਕਾਲ ਤਖਤ ਸਾਹਿਬ ਦੀ ਬੋਲੀ ਬੋਲਣ, ਉਹ ਚੁੱਭਦੇ ਆ, ਉਹ ਚੰਗੇ ਨਹੀਂ ਲੱਗਦੇ। ਤਾਂ ਕਰਕੇ ਹੀ ਕਦੀ ਸਾਡੀਆਂ ਕਿਰਪਾਨਾਂ ਲੁਹਾਈਆਂ ਜਾਂਦੀਆਂ ਪ੍ਰੀਖਿਆਵਾਂ ਦੇ ਵਿੱਚ, ਕਦੇ ਸਾਡੇ ਕੜੇ ਲੁਹਾਏ ਜਾਂਦੇ ਆ। ਤੇ ਜਿਵੇਂ ਗਰੇਵਾਲ ਸਾਹਿਬ ਕਹਿ ਰਹੇ ਸੀ ਨਾ ਵੀ ਜਿਹੜਾ ਹੁਕਮਰਾਨ ਹੁੰਦਾ ਹੈ, ਸਮੇਂ ਦੇ ਹਰ ਹੁਕਮਰਾਨ ਨੂੰ ਇਹ ਲੱਗਦਾ ਕਿ ਮੇਰੀ ਸੱਤਾ ਸ਼ਾਇਦ ਸਦਾ ਰਹਿਣੀ, ਪਰ ਰਹੀ ਕਿਸੇ ਦੀ ਨਹੀਂ, ਰੱਬ ਦੀ ਸੱਤਾ ਹੀ ਰਹਿਣੀ। ਹੁਕਮਰਾਨਾਂ ਨੂੰ ਇਹ ਸਮਝਣਾ ਚਾਹੀਦਾ, ਜੇ ਸਾਡਾ ਗੁਰੂ ਦੂਜਿਆਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦੇ ਸਕਦਾ ਹੈ, ਤੇ ਜਿਹੜੀ ਪਛਾਣ ਸਾਨੂੰ ਸਾਡੇ ਗੁਰੂ ਨੇ ਦਿੱਤੀ ਆ, ਅਸੀਂ ਇਹਨੂੰ ਬਣਾਈ ਰੱਖਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਇਹ ਪਛਾਣ ਸਾਡੇ ਗੁਰੂ ਨੇ ਦਿੱਤੀ, ਇਹਨੂੰ ਕਾਇਮ ਰੱਖਣਾ। ਮੈਨੂੰ ਖੁਸ਼ੀ ਆ ਵੀ ਆਪਾਂ ਜਿੰਨੇ ਕਿ ਇੱਥੇ ਬੈਠੇ ਆ, ਪੰਜਾਬੀ ਵੀ ਸਮਝਦੇ ਆ ਤੇ ਪੰਜਾਬ ਦੀ ਮਿੱਟੀ ਦੀ ਮੁਹੱਬਤ ਨੂੰ ਵੀ ਸਮਝਦੇ, ਪੰਜਾਬ ਦੇ ਖਾਕੇ ਨੂੰ ਸਮਝਦੇ ਆ ਤੇ ਗੁਰੂਆਂ ਦੇ ਸਿਧਾਂਤ ਦੇ ਨੇੜੇ ਤੇੜੇ।
ਆਪਾਂ ਆਪਣੀ ਪਛਾਣ ਨੂੰ ਹਮੇਸ਼ਾ ਬਣਾ ਕੇ ਰੱਖਣਾ, ਇਹਦੇ ਤੇ ਕਾਇਮ ਰਹਿਣਾ। ਪਰ ਕਿਉਂਕਿ ਪਛਾਣ ਦੇ ਨਾਲ ਨਾਲ ਇੱਕ ਕਿਰਦਾਰ ਦੀ ਲੋੜ ਹੁੰਦੀ ਆ, ਜਿਹਦੇ ਬਾਰੇ ਪ੍ਰੋਫੈਸਰ ਸਾਹਿਬ ਕਹਿ ਰਹੇ ਸੀ, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕਸੁੱਧਾ ਕਾਲੀਆਂ, ਬਾਹਰ ਚਿੱਟਵੀਆਂ। ਸਿੱਖ ਫਰੇਬੀ ਨਹੀਂ ਹੈ ਕਦੀ ਵੀ, ਜੋ ਬਾਹਰ ਆ ਉਹ ਅੰਦਰ ਆ, ਜਿਹੜਾ ਫਰੇਬੀ ਆ ਉਹ ਸਿੱਖ ਨਹੀਂ। ਤਾਂ ਸਰਦਾਰੀ ਦੇ ਨਾਲ ਕਿਰਦਾਰ ਵੀ ਰੱਖਣਾ, ਤਾਂ ਹੀ ਸਾਡੇ ਮਨਾਏ ਹੋਏ ਜਿਹੜੇ ਦਿਹਾੜੇ ਆ ਇਹ ਸਫਲ ਆ। ਗੁਰੂ ਦੀ ਸਿੱਖਿਆ ਲੈ ਕੇ ਜਾਣੀ ਆ। ਜਦੋਂ ਸਾਰਾ ਮੁਲਕ ਡਰਿਆ ਪਿਆ ਸੀ ਤੇ ਹੁਣੇ ਯਾਤਰਾ ਦਾ ਜ਼ਿਕਰ ਕੀਤਾ ਗਿਆ, ਢਾਕੇ ਗਏ ਗੁਰੂ ਸਾਹਿਬ, ਅਸਾਮ ਗਏ ਗੁਰੂ ਸਾਹਿਬ, ਮੁਲਕ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਗੁਰੂ ਸਾਹਿਬ। ਉਹਨਾਂ ਨੇ ਇੱਕ ਹੋਕਾ ਦਿੱਤਾ ਤੇ ਆਪਾਂ ਸੰਗਤੀ ਰੂਪ ਦੇ ਵਿੱਚ ਉਸ, ਉਸ ਹੋਕੇ ਨੂੰ ਯਾਦ ਕਰਨਾ ਤੇ ਸਮਾਪਤੀ ਕਰਾਂਗੇ। ਭੈ ਕਾਹੂ ਕਉ ਦੇਤ ਨ, ਭੈ ਕਾਹੂ ਕਉ ਦੇਤ ਨ, ਨਹਿ ਭੈ ਮਨ ਧਿਆਨ, ਨਹਿ ਭੈ ਮਾਨ ਧਿਆਨ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਗਿਆਨੀ ਤਾਹੇ ਬਖਾਨ, ਗਿਆਨੀ ਤਾਹੇ ਬਖਾਨ।
ਗਿਆਨੀ ਤਾਹੇ ਬਖਾਨ, ਗਿਆਨੀ ਤਾਹੇ ਬਖਾਨ।
ਸਿੱਖੀ ਬੜੀ ਸੌਖੀ ਆ, ਨਾ ਡਰਨਾ ਨਾ ਡਰਾਉਣਾ। ਤੇ ਗਰੇਵਾਲ ਸਾਹਿਬ ਕਹਿ ਰਹੇ ਸੀ ਵੀ ਹਕੂਮਤਾਂ ਚਾਹੁੰਦੀਆਂ ਵੀ ਅਸੀਂ ਤੈਅ ਕਰੀਏ ਵੀ ਬੰਦਾ ਕਿੱਦਾਂ ਦਾ ਹੋਵੇ, ਇਹ ਬੰਦੇ ਦੀ ਮਰਜ਼ੀ ਆ, ਸਿੱਖ ਗੁਰੂ ਦੇ ਮੁਤਾਬਕ ਹੁੰਦਾ। ਤੁਸੀਂ ਦੇਖਿਆ ਹੋਣਾ ਬਹੁਤ ਫਲੈਕਸਾਂ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ ਆ, ਕਿ ਤੇਈ ਤੋਂ ਪੱਚੀ ਅਨੰਦਪੁਰ ਸਾਹਿਬ ਚੱਲੀਏ। ਇਹ ਅਧੂਰੀ ਜਾਣਕਾਰੀ, ਇਹ ਔਰੰਗਜ਼ੇਬੀ ਸੋਚ ਹੀ ਕਿ ਸੰਗਤ ਜਾਵੇ ਤੇ ਠੀਕ, ਪਰ ਤੇਈ ਤੋਂ ਪੱਚੀ ਜਾਵੇ, ਸੰਗਤ ਜਾਊਗੀ ਤੇਈ ਤੋਂ ਉਨੱਤੀ। ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਨੂੰ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਹੋਇਆ ਸੀ ਤੇ ਸ਼ਤਾਬਦੀ ਉਦੋਂ ਜਾ ਕੇ ਸੰਪੂਰਨ ਹੋਣੀ।
ਆਪਾਂ ਸਾਰਿਆਂ ਨੇ ਜਾਣਾ ਵੀ ਆ, ਆਨੰਦ ਮਾਣਨਾ, ਗੁਰੂ ਨਾਲ ਜੁੜਨਾ, ਆਪਣੇ ਕਿਰਦਾਰ ਹਮੇਸ਼ਾ ਪਾਕ ਸਾਫ਼ ਰੱਖਣੇ ਆ, ਗੁਰੂ ਦੀ ਸਿੱਖਿਆ ਦੇ ਉੱਤੇ ਤੁਰਨਾ, ਵਿਦਿਆਰਥੀ ਜੀਵਨ ਨਾਲ ਮਿਹਨਤਾਂ ਕਰਨੀਆਂ, ਅਧਿਆਪਕਾਂ ਦਾ, ਪ੍ਰੋਫੈਸਰਾਂ ਦਾ ਕਹਿਣਾ ਮੰਨਣਾ, ਮਾਪਿਆਂ ਦਾ ਮੰਨਣਾ, ਮਿਲ ਜੁਲ ਕੇ ਰਹਿਣਾ, ਗਰੀਬ ਲੋੜਵੰਦ ਦੀ ਮਦਦ ਕਰਨੀ, ਇਹ ਸਿੱਖੀ ਦੇ ਮੂਲ ਸਿਧਾਂਤਾਂ ਦੇ ਵਿੱਚ ਆਉਂਦਾ ਵਾ। ਗੁਰੂ ਪਾਤਸ਼ਾਹ ਦੇ ਸ਼ਹਾਦਤ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਚੇਤੇ ਰੱਖਣਾ, ਗੁਰੂ ਕਿਸੇ ਇੱਕ ਖਿੱਤੇ ਦੀ ਬੰਦਸ਼ ਦੇ ਵਿੱਚ ਨਹੀਂ ਹੈ। ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਜਿਹੜੀ ਸੋਚ ਗੁਰੂ ਨੂੰ ਬਸ ਤੇ ਗੁਰੂ ਦੀ ਸੋਚ ਨੂੰ ਇੱਕ ਖਿੱਤੇ ਤੱਕ ਸੀਮਤ ਕਰਦੀ ਹੈ, ਉਹ ਗੁਰੂ ਦੀ ਸੋਚ ਤੋਂ ਦੂਰ ਹੈ। ਗੁਰੂ ਦੀ ਸ਼ਹਾਦਤ ਵਿਸ਼ਵ ਵਿਆਪੀ ਸਾਰਿਆਂ ਲਈ ਅਤੇ ਧਾਰਮਿਕ ਆਜ਼ਾਦੀ ਦੇ ਵਾਸਤੇ ਹੈ। ਗੁਰੂ ਨੇ ਜੋ ਸਾਨੂੰ ਸਿੱਖਿਆ ਦਿੱਤੀ, ਉਹਨੂੰ ਅਮਲਾਂ ਦੇ ਵਿੱਚ ਲਿਆਈਏ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਕਾਮਨਾ ਕਰਦਾ ਵਾਂ ਕਿ ਆਪਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ, ਚੜ੍ਹਦੀ ਕਲਾ ਦੇ ਨਾਲ ਜੀਵਨ ਗੁਜ਼ਾਰਾਂਗੇ ਅਤੇ ਜੀਵਨ ਦੇ ਵਿੱਚ ਤਰੱਕੀਆਂ ਨੂੰ ਤੇ ਬੁਲੰਦੀਆਂ ਨੂੰ ਆਪਾਂ ਛੂਹਾਂਗੇ। ਇੱਥੋਂ ਦੇ ਪ੍ਰਿੰਸੀਪਲ ਸਾਹਿਬ ਸਰਦਾਰ ਸਹਿਜਪਾਲ ਸਿੰਘ, ਸਮੁੱਚੀ ਮੈਨੇਜਮੈਂਟ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਅਤੇ ਵਿਦਵਾਨ ਸੱਜਣ ਆਏ ਸੀ। ਇੱਕ ਜੰਗ ਦਾ, ਜਦੋਂ ਜੰਗਾਂ ਦਾ ਜ਼ਿਕਰ ਚੱਲ ਰਿਹਾ ਸੀ ਤੇ ਸ਼੍ਰੀ ਹਰਗੋਬਿੰਦਪੁਰੇ ਦੀ ਜੰਗ ਵੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਭਗਵਾਨ ਦਾਸ ਘੇਰੜ ਤੇ ਹੋਰ ਕਈਆਂ ਦੇ ਖਿਲਾਫ ਉੱਥੇ ਲੜੀ ਸੀ ਤੇ ਮੁਗਲ ਉਦੋਂ ਉਹਨਾਂ ਦੀ ਮਦਦ ਕਰਦੀ ਸੀ। ਬਾਈ ਪਖੰਡੀ ਉਦੋਂ ਬੈਠੇ ਸੀ, ਬਾਈ ਹਜ਼ਾਰ ਅੱਜ ਬੈਠੇ ਆ, ਪਰ ਅਸੀਂ ਨਾ ਉਦੋਂ ਬਾਈਆਂ ਨੂੰ ਮੰਨਿਆ, ਨਾ ਅੱਜ ਬਾਈ ਹਜ਼ਾਰ ਨੂੰ ਮੰਨਦੇ ਆ। ਹਰ ਸਿੱਖ ਨੂੰ ਪਤਾ ਹੋਣਾ ਚਾਹੀਦਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।